ਹੈਲੋ।
ਹੂੰ ਹੂੰ ਹਾਂਜੀ।
ਮੈਂ ਨਾ ਆਪਣੇ ਡਿਲੀਵਰੀ ਬੋਆਏ ਬੋਲਦਾ ਸੀਗਾ ਜੋਮੈਟੋ ਤੋਂ।
ਕੀ?
ਡਿਲੀਵਰੀ ਬੋਆਏ ਬੋਲਦਾ ਸੀ ਜੋਮੈਟੋ ਤੋਂ।
ਅੱਛਾ, ਡਿਲੀਵਰੀ ਬੋਏ ਬੋਲ ਰਹੇ ਹੋ?
ਹਾਂਜੀ, ਕੌਣ ਬੋਲਦੇ ਹੋ ਤੁਸੀਂ? ਤੁਹਾਡਾ ਇੱਕ ਪਾਰਸਲ ਆਇਆ ਹੋਇਆ ਸੀ ਮੇਰੇ ਕੋਲ। ਤੁਸੀਂ ਪੀਜ਼ਾ ਔਡਰ ਕੀਤਾ ਨਾ?
ਜੀ, ਕੀਤਾ ਤਾਂ ਸੀ, ਪਰ ਟਾਈਮ ਬਹੁਤ ਹੋ ਗਿਆ, ਤੁਸੀਂ ਤਾਂ ਲੇਟ ਹੋ ਗਏ।
ਮੈਂ ਲੇਟ ਹੋ ਗਿਆ ਤਾਂ ਫੇਰ ਕੀ ਹੋ ਗਿਆ ਜੀ? ਹੂੰ।
ਨਹੀਂ, ਤੁਸੀਂ ਲੇਟ ਕਿਵੇਂ ਹੋਏ ਫਿਰ?
ਲੇਟ ਤਾਂ ਐਂ ਹੈ ਜੀ, ਦੇਖੋ ਹੁਣ ਇੱਕ ਤਾਂ ਬਾਹਰ ਮੀਂਹ ਬਹੁਤ ਪੈ ਰਿਹਾ ਹੈਗਾ।
ਅੱਛਾ, ਮੀਂਹ ਕਰਕੇ ਲੇਟ ਹੋਏ ਹੋ ਤੁਸੀਂ।
ਮੀਂਹ ਕਰਕੇ ਲੇਟ ਹੋਏ ਹੈਗੇ ਅਤੇ ਮੈਨੂੰ ਨਾ ਘਰ ਨਹੀਂ ਮਿਲ ਰਿਹਾ ਨਾ, ਮੈਂ ਤੁਹਾਡੇ ਇੱਥੇ ਕਲੋਨੀ ਦੇ ਬਾਹਰ ਹੀ ਖੜ੍ਹਾ ਸੀ, ਇੱਥੇ ਬਰਨਾਲੇ ਬਾਹਰ ਵਾਲੀ ਜਿਹੜੀ ਉਹ ਹੈਵਨ ਸਿਟੀ ਹੈ ਨਾ।
ਹਾਂਜੀ।
ਹਾਂ, ਹੈਵਨ ਸਿਟੀ ਦੇ ਬਾਹਰ ਹੀ ਖੜ੍ਹਾ ਸੀਗਾ।
ਹਾਂਜੀ।
ਅਤੇ ਆਪਣੇ ਕਿੰਨੇ ਨੰਬਰ ਮਕਾਨ ਹੈ ਮੈਡਮ ਆਪਣਾ?
ਜੀ, ਇਹ ਸਾਡਾ 7/49 ਹੈ ਜੀ।
ਹੂੰ। ਅੱਛਾ, 7/49। ਤੁਸੀਂ ਐਂ ਕਿਵੇਂ ਬੋਲਦੇ ਅੱਧਾ ਸੱਤ ਬੋਲ ਕੇ ਅਤੇ ਓਬਲਿਕ 49 ਹੈ।
ਜੀ ਸਰ। ਜੀ ਸਰ।
ਪੰਜਾਬੀ ਤੇ ਅੰਗਰੇਜ਼ੀ ਮਿਕਸ।
ਜੀ।
ਹੂੰ। ਇੱਕ ਮੈਡਮ ਮੈਂ ਮੇਰੀ ਗੱਲ ਸੁਣੋ, ਘਰੇ ਕੌਣ ਕੌਣ ਅੱਜ?
ਜੀ। ਕਿਵੇਂ, ਇਹ ਕਿਵੇਂ ਪੁੱਛ ਰਹੇ ਹੋ ਤੁਸੀਂ? ਕੋਈ ਡਾਕਾ ਮਾਰਨ ਦੀ ਤਾਂ ਨਹੀਂ ਕੋਈ ਫਿਰਾਕ 'ਚ ਤੁਸੀਂ, ਚੋਰੀ ਕਰਨ ਦੀ, ਕੋਈ ਡਾਕਾ, ਕੋਈ ਲੁੱਟ ਪਾਟ ਕਰਨ ਦੀ?
ਨਹੀਂ ਨਹੀਂ ਜੀ, ਲੁੱਟ ਪਾਟ ਕੋਈ ਨਹੀਂ ਕਰਨੀ ਮੈਡਮ ਜੀ ਅਸੀਂ।
ਅਰੇ, ਤੁਸੀਂ ਤਾਂ ਕਿਊਟ ਬੋਏ ਹੋ, ਮੈਂ ਤੁਹਾਨੂੰ ਦੇਖਿਆ ਬਹੁਤ ਵਾਰ, ਤੁਸੀਂ ਬਹੁਤ ਕਾਫੀ ਟਾਈਮ ਡਿਲੀਵਰੀ ਕਰਨ ਆਉਂਦੇ ਹੁੰਦੇ ਹੋ।
ਤੇ ਮੈਂ ਵੀ ਤੁਹਾਨੂੰ ਦੇਖਿਆ ਜੀ, ਤਾਂ ਹੀ ਤਾਂ ਨੰਬਰ ਜਦੋਂ ਤੁਸੀਂ ਪੀਜ਼ਾ ਔਡਰ ਕੀਤਾ ਨਾ।
ਕੁੜੀਆਂ ਤਾਂ ਗੱਲਾਂ ਕਰਦੀਆਂ ਹੁੰਦੀਆਂ ਤੁਹਾਡੇ ਬਾਰੇ ਇੱਥੇ ਅਪਾਰਟਮੈਂਟ 'ਚ, ਕਹਿੰਦੀਆਂ ਹੁੰਦੀਆਂ ਵੀ ਇੱਕ ਡਿਲੀਵਰੀ ਬੋਏ ਹੈ, ਯੰਗ, Handsome, cute.
ਅੱਛਾ ਜੀ। ਹੂੰ। ਅੱਛਾ ਅੱਛਾ। ਉਹ ਤਾਂ ਦੇਖੋ ਜੀ ਹੁਣ ਹੈਂਡਸਮ, ਯੰਗ, ਕਿਊਟ ਹੈ ਨਾ, ਇਹ ਤਾਂ ਸਾਨੂੰ ਦੇਖੋ ਪਰਮਾਤਮਾ ਨੇ ਬਣਾਇਆ ਹੈ ਨਾ।
ਜੀ।
ਪਰ ਕੁਛ ਘਰ ਦੀਆਂ ਮਜਬੂਰੀਆਂ ਹੀ ਇੱਦਾਂ ਦੀਆਂ ਹੁੰਦੀਆਂ, ਜੇ ਢਿੱਡ ਨਾ ਹੋਵੇ ਤਾਂ ਫਿਰ ਕੋਈ ਨਾ ਰੋਵੇ, ਅਤੇ ਮਸਲਾ ਸਾਰਾ ਰੋਟੀ ਦਾ, ਰੋਟੀ ਵਾਸਤੇ ਕਰਨਾ ਹੀ ਪੈਂਦਾ ਹੈ ਨਾ।
ਜੀ, ਜ਼ਿਆਦਾ ਇਮੋਸ਼ਨਲ Song ਸੁਣਦੇ ਹੋ ਤੁਸੀਂ।
ਤੇ ਇਮੋਸ਼ਨਲ ਸੁਣਦੇ ਹੀ ਆ, ਗਰੀਬ ਬੰਦਾ ਹੋਰ ਕੀ ਕਰ ਸਕਦਾ ਹੈ? ਗਰੀਬ ਬੰਦੇ ਦੇ ਪੱਲੇ ਕੀ ਹੁੰਦਾ? ਪਹਿਲਾਂ ਮੈਨੂੰ ਤੁਸੀਂ ਦੱਸੋ, ਤੁਸੀਂ ਤਾਂ ਅਮੀਰ ਬੰਦੇ।
ਜੇ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ, ਇਹਦਾ ਮਤਲਬ ਤੁਸੀਂ ਗਰੀਬ ਨਹੀਂ ਰਹੇ ਹੁਣ, ਹੁਣ ਤੁਸੀਂ ਅਮੀਰ ਬਣ ਗਏ।
ਅਮੀਰ ਕਿਵੇਂ ਬਣਾ? ਤੁਸੀਂ ਕਿਹੜਾ ਮੈਨੂੰ ਦੱਸੋ ਆਪਦੇ ਘਰ ਦਾ ਮਾਲਕ ਬਣਾਉਣ ਲੱਗੇ ਹੋ? ਤੁਸੀਂ ਤਾਂ ਮੈਨੂੰ ਸੱਦ ਲਓਗੇ ਤੇ ਮੇਰੇ ਦਿਲ ਨਾਲ ਖੇਡ ਕੇ ਮੈਨੂੰ ਯੂਜ ਐਂਡ ਥਰੋ ਕਰ ਦੋਗੇ, ਤੁਸੀਂ ਤਾਂ ਐਂ ਕਰੋਗੇ।
ਇਹ ਤੁਹਾਨੂੰ ਕਿਹਨੇ ਕਿਹਾ? ਵਹਿਮ ਚ ਹੋ ਤੁਸੀਂ। ਮੈਂ ਉਹਨਾਂ ਕੁੜੀਆਂ ਚ ਹੈ ਨਹੀਂ।
ਵਹਿਮ ਚ ਜੀ। ਅੱਛਾ ਜੀ।
ਹਾਂਜੀ।
ਮੈਂ ਅੰਦਰ ਆ ਜਾਂ ਤੇ ਤੁਸੀਂ ਬਾਅਦ ਚ ਬਾਹਰ ਆ ਕੇ ਰੌਲਾ ਪਾ ਦੋ ਕਿ ਜਿੰਨਾ ਚਿਰ ਵੀ ਡਿਲੀਵਰੀ ਬੋਏ ਨੇ ਮੈਨੂੰ ਇਹ ਕਰਤਾ ਵਾਹ ਕਰਤਾ।
ਲਿਖਵਾ ਲਓ ਤੁਸੀਂ।
ਅੱਛਾ, ਲਿਖਵਾ ਲਈਏ?
ਤੁਹਾਡੇ ਹਾਂਜੀ, ਤੁਹਾਡੇ ਲਈ ਲਿਖਣ ਨੂੰ ਵੀ ਤਿਆਰ ਹਾਂ ਅਸੀਂ।
ਕੀ ਲਿਖੋਗੇ ਮੇਰੇ ਵਾਸਤੇ?
ਐਂ ਨਹੀਂ ਹੁੰਦਾ ਜੀ, ਤੁਹਾਡੇ ਨਾਲ ਮੈਨੂੰ ਲੱਗਦਾ ਐ ਕੁਛ ਹੋਇਆ ਹੈ ਕਦੇ ਪਹਿਲਾਂ।
ਮੈਂ ਤੁਹਾਨੂੰ ਦੱਸਾਂ ਜੀ, ਇੱਕ ਵਾਰੀ ਮੈਂ ਡਿਲੀਵਰੀ ਦੇਣ ਵਾਸਤੇ ਗਿਆ ਸੀ ਆਪਣੇ ਇੱਧਰ ਬਰਨਾਲੇ ਤੋਂ, ਜਿਹੜੇ ਆਪਾਂ ਬਾਹਰ ਨੂੰ ਮੁੜਦੇ ਹਾਂ ਨਾ ਇੱਧਰਲੇ ਪਾਸੇ, ਚੰਡੀਗੜ੍ਹ ਰੋਡ ਨੂੰ ਪਾਤੜਾਂ ਨੂੰ ਆਉਂਦੇ ਹਾਂ ਆਪਾਂ।
ਹੂੰ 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 ਹੂੰ।
ਪਾਤੜਾਂ ਰੋਡ ਦੇ ਉੱਪਰ ਇੱਕ ਕਲੋਨੀ ਸੀਗੀ, ਮੈਡੀਕਲ ਕਲੋਨੀ, ਤੇ ਉਹਦਾ ਹਸਬੈਂਡ ਸੀਗਾ ਡਾਕਟਰ, ਠੀਕ ਹੈ।
ਹਾਂਜੀ।
ਤੇ ਬਾਹਰ ਪੈ ਰਿਹਾ ਸੀ ਮੀਂਹ, ਤੇ ਮੈਂ ਨਾ ਪੀਜ਼ਾ ਦੇਣ ਵਾਸਤੇ, ਪੀਜ਼ਾ ਸੀ ਮੰਗਾਇਆ ਸੀ, ਮੇਰੇ ਯਾਦ ਨਹੀਂ ਗਾ ਮੈਡਮ ਵੀ ਕਨਫਰਮ ਨਹੀਂ ਗਾ, ਪਤਾ ਨਹੀਂ ਕੁਛ ਉਹਨਾਂ ਨੇ ਕੋਈ ਸਬਜ਼ੀ ਰੋਟੀ ਮੰਗਾਈ ਸੀ, ਮੈਨੂੰ ਨਹੀਂ ਕਨਫਰਮ।
ਹੂੰ ਹੂੰ
ਤੇ ਬਾਹਰ ਮੀਂਹ ਪੈ ਰਿਹਾ ਸੀਗਾ ਤੇ ਮੇਰਾ ਫੋਨ ਦੀ ਬੈਟਰੀ ਲੋ ਹੋ ਗਈ।
ਹੂੰ ਹੂੰ।
ਤੇ ਉਹ ਮੈਡਮ ਮੈਨੂੰ ਕਹਿੰਦੀ ਕਿ ਤੁਸੀਂ ਬਾਹਰ ਖੜੇ ਭਿੱਜ ਰਹੇ ਹੋ, ਤੁਸੀਂ ਅੰਦਰ ਆ ਜਾਓ, ਠੀਕ ਹੈ। ਤੇ ਮੈਂ ਅੰਦਰ ਚਲਾ ਗਿਆ, ਮੈਂ ਪਾਣੀ ਨਾਲ ਭਿੱਜ ਗਿਆ।
ਹਾਂਜੀ।
ਤੇ ਬਾਅਦ ਚ ਮੈਨੂੰ ਕਹਿੰਦੀ ਕਿ ਤੁਸੀਂ ਤਾਂ ਭਿੱਜੇ ਹੋਏ ਹੋ ਤੇ ਤੁਸੀਂ ਤਾਂ ਬਿਮਾਰ ਹੋ ਜਾਓਗੇ, ਤੁਸੀਂ ਕੁਛ ਤੇ ਕੱਪੜੇ ਚੇਂਜ ਕਰ ਲਓ।
ਹੂੰ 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 ਹੂੰ।
ਮੈਂ ਕਿਹਾ ਜੀ ਮੇਰੇ ਕੋਲ ਕੱਪੜੇ ਤਾਂ ਹੋਰ ਹੈ ਨਹੀਂ, ਵੀ ਸਾਡੀ ਤਾਂ ਮਜਬੂਰੀ ਆਹੀ ਲਾਲ ਜਿਹੇ ਕੱਪੜੇ ਜਮੈਟੋ ਵਾਲੇ ਪਾਉਣੇ ਪੈਂਦੇ ਸਾਨੂੰ ਤਾਂ।
ਹਾਂਜੀ।
ਫਿਰ ਕਹਿੰਦੇ ਕੋਈ ਗੱਲ ਨਹੀਂ, ਕੱਪੜੇ ਉਤਾਰ ਕੇ ਮੈਨੂੰ ਦੇ ਦਿਓ, ਮੈਂ ਸੁਕਾ ਦਿੰਦੀ ਹਾਂ।
ਹੂੰ ਹੂੰ।
ਤੇ ਮੈਂ ਕੱਪੜੇ ਉਤਾਰ ਕੇ ਦੇ ਤੇ ਉਸ ਨੂੰ, ਤੇ ਮੈਂ ਤਾਂ ਸਿਰਫ ਅੰਡਰਵੀਅਰ, ਮੈਨੂੰ ਕਹਿੰਦੇ ਨੂੰ ਵੀ ਸ਼ਰਮ ਆਉਂਦੀ ਹੈ ਨਾ, ਮੈਂ ਅੰਡਰਵੀਅਰ 'ਚ ਖੜਾ। ਤੇ ਉਹਨੇ ਤਾਂ
ਤੁਸੀਂ ਤਾਂ ਫਿਰ ਖੁਦ ਬੁਲਾਵਾ ਦਿੱਤਾ ਸੀਗਾ ਮੁਸੀਬਤ ਨੂੰ।
ਮੁਸੀਬਤ ਨੂੰ ਉਹਨੇ ਮੈਨੂੰ ਦੇਖ ਕੇ ਤੇ ਉਹ ਮੈਨੂੰ ਚਿਪਕ ਗਈ, ਉਹ ਤਾਂ ਚਿਪਕ ਗਈ। ਤੇ ਮੈਂ ਕਿਹਾ ਵੀ ਨਹੀਂ, ਛੱਡੋ ਛੱਡੋ, ਮੈਂ ਇਹੋ ਜਿਹਾ ਕਰਨਾ ਵੀ ਆਪਾਂ ਦੇਖੋ ਕਿਸੇ ਨਾਲ ਕੋਈ ਮੋਹ ਪਿਆਰ ਹੀ ਨਹੀਂ ਆਪਣਾ, ਆਪਾਂ ਕਿਵੇਂ ਕਿਸੇ ਨਾਲ ਇਹੋ ਜਿਹਾ ਕੁਝ ਕਰ ਸਕਦੇ ਹਾਂ ਨਾ, ਚਾਹੇ ਕੋਈ ਧੱਕੇ ਨਾਲ ਕਿੰਨਾ ਹੀ ਚਿਪਟੀ ਜਾਵੇ। ਤੇ ਉਹ ਕਹਿੰਦੀ ਮੈਂ ਕੱਪੜੇ ਤੁਹਾਨੂੰ ਫੇਰ ਦੇਵਾਂਗੀ, ਪਹਿਲਾਂ ਮੇਰਾ ਕੰਮ ਕਰੋ। ਤੇ ਫੋਨ ਮੇਰਾ ਸੁੱਚ ਆਫ। ਮੈਂ ਕਿਹਾ
ਹਾਂਜੀ, ਮੈਨੂੰ ਸ਼ਰਮ ਆਉਣ ਲੱਗ ਗਈ, ਤੁਸੀਂ ਕਿਹੜੀਆਂ ਗੱਲਾਂ ਕਰਨ ਲੱਗ ਗਏ ਮੇਰੇ ਨਾਲ।
ਦੇਖੋ ਜੀ, ਮੈਂ ਕਿ ਮੈਨੂੰ ਤਾਂ ਇਹ ਡਰ ਲੱਗਦਾ ਵੀ ਤੁਸੀਂ ਮੇਰੇ ਨਾਲ ਮੇਰੀ ਆਵਾਜ਼ ਸੁਣ ਕੇ ਖਣੀ ਮੈਨੂੰ ਮੇਰੀ ਆਵਾਜ਼ ਤੁਹਾਨੂੰ ਚੰਗੀ ਲੱਗੀ ਕਿ ਕੀ ਚੰਗਾ ਲੱਗਾ, ਤੁਸੀਂ ਮੇਰੇ ਨਾਲ ਗੱਲ ਤਾਂ ਕਰਨ ਲੱਗ ਗਏ, ਪਰ ਕਿਤੇ ਉਹ ਨਾ ਹੋਵੇ।
ਇੰਨੀਆਂ ਕੁੜੀਆਂ ਤੁਹਾਡੇ ਤੇ ਮਰਦੀਆਂ ਆਈਆਂ, ਕੋਈ ਤਾਂ ਗੱਲ ਹੈ ਥੋੜੀ ਖਾਸ। ਮੈਨੂੰ ਤਾਂ ਖੁਦ ਤੁਸੀਂ ਬਹੁਤ ਪਸੰਦ ਹੋ।
ਮੇਰੇ ਕੋਲ ਮੈਂ ਮੋਹਣੀ ਛੱਡੀ ਹੋਈ ਆ, ਮੋਹਣੀ ਛੱਡੀ ਹੋਈ ਹੈ, ਇੱਕ ਯੰਤਰ ਛੱਡਿਆ ਹੋਇਆ ਮੈਂ। ਮੋਹਣਾ ਲੋਕਾਂ ਦਾ।
ਉਹ ਕੀ ਹੁੰਦਾ ਜੀ? ਇਹੋ ਜਿਹਾ ਕੁਝ ਵੀ ਜਾਣਦੇ ਹੋ ਤੁਸੀਂ?
ਹਾਂਜੀ ਹਾਂਜੀ, ਮੈਂ ਜਾਣਦਾ ਜੀ ਉਹ ਨਾਲ ਨਾ।
ਮੈਨੂੰ ਤਾਂ ਤੁਸੀਂ ਕਾਫੀ ਪੜ੍ਹੇ ਲਿਖੇ ਤੇ ਐਜੂਕੇਟਡ ਲੱਗਦੇ ਹੋਗੇ, ਐਸੇ ਲੱਗਦੇ ਨਹੀਂ ਵੀ ਤੁਸੀਂ ਗਰੀਬ ਪਰਿਵਾਰ ਤੋਂ ਹੋ। ਤੁਹਾਡੀ ਕੀ ਮਜਬੂਰੀ ਹੈ ਜੀ?
ਨਹੀਂ ਜੀ, ਮੈਂ ਪੋਸਟ ਨਹੀਂ ਜੀ, ਮਜਬੂਰੀ ਦੇਖੋ ਜੀ, ਭੈਣਾਂ ਉਹ ਹੈਗੀਆਂ ਛੋਟੀਆਂ ਵਿਆਹੁਣ ਵਾਲੀਆਂ। ਉਹ ਤਾਂ ਮੇਰੀ ਪੋਸਟ ਗ੍ਰੈਜੂਏਟ ਤੇ ਬੀਐਡ ਕੀਤੀ ਹੋਈ ਹੈ ਮੈਂ, ਪਰ ਹੁਣ ਪ੍ਰਾਈਵੇਟ ਨੌਕਰੀਆਂ 'ਚ ਨਹੀਂ ਧੱਕੇ ਖਾਂਦੇ ਜੀ। ਮੈਂ ਕਿਹਾ ਚਲੋ ਟਾਈਮ ਪਾਸ ਆ ਕਰ ਲੈਂਦੇ, ਚਲੋ ਨਾਲ ਘੁੰਮ ਫਿਰ ਲਈਦਾ ਹੈ ਨਾ।
ਹੂੰ ਹੂੰ। ਅੱਛਾ, ਘੁੰਮਣ ਫਿਰਨ
ਤੇ ਨਾਲੇ
ਦਾ ਸ਼ੌਕ ਹੈ ਜਨਾਬ ਜੀ ਨੂੰ।
ਤੁਹਾਡੇ ਵਰਗੀਆਂ ਹਸੀਨਾਵਾਂ ਦੇ ਨਾਲ ਗੱਲ ਹੋ ਜਾਂਦੀ ਹੈ, ਹਨਾ।
ਅੱਛਾ, ਮੇਰੇ ਤੋਂ ਵੀ ਹਸੀਨ ਹੈਗੀਆਂ।
ਹਾਂ, ਤੇ ਹੁਣ ਮੇਰੀ ਗੱਲ ਸੁਣੋ, ਹੁਣ ਆਪਾਂ ਮੈਥੋਂ ਬਰਦਾਸ਼ਤ ਨਹੀਂ ਹੁੰਦਾ, ਹੁਣ ਜਲਦੀ ਜਲਦੀ ਆਪਾਂ ਮਿਲੀਏ। ਆਹੀ ਗੱਲਾਂ ਆਪਾਂ ਆਹਮਣੇ ਸਾਹਮਣੇ ਬਹਿ ਕੇ ਮਿਲਦੇ ਹਾਂ। ਤੁਸੀਂ ਚਾਹ ਬਣਾਓ, ਮੈਂ ਪੀਜ਼ਾ ਲੈ ਕੇ ਆਉਣਾ। ਆਪਾਂ ਨਾਲੇ ਪੀਜ਼ਾ ਖਾਂਦੇ ਹਾਂ, ਨਾਲੇ ਆਪਾਂ ਗੱਲਾਂ ਕਰਦੇ ਹਾਂ, ਠੀਕ ਹੈ?
ਹਾਂਜੀ ਜੀ, ਮੋਸਟ welcome.
ਬਸ ਕਿੰਨਾ ਦੱਸਿਆ ਤੁਸੀਂ ਮਕਾਨ ਨੰਬਰ? 7 ਓਬਲਿਕ
49 ਜੀ।
40 ਭਲਾ 3 ਦੱਸਦੇ ਸੀ ਮੈਨੂੰ, ਕਿਸੇ ਹੋਰ ਦੇ ਘਰੇ ਨਾ ਵੜ ਦਿਓ ਤੁਸੀਂ।
ਨਹੀਂ ਨਹੀਂ, ਮੈਂ ਇੰਨੀ ਖੂਬਸੂਰਤ ਚੀਜ਼ ਮੈਂ ਕਿਸੇ ਹੋਰ ਨੂੰ ਗਿਫਟ ਥੋੜੀ ਕਰੂੰਗੀ।
ਠੀਕ ਹੈ, 43 ਚ ਮਿਲਦੇ ਹਾਂ ਫਿਰ ਆਪਾਂ, ਠੀਕ ਹੈ ਜੀ।
49 ਜੀ, 49।
Okay okay.
Okay ਜੀ, Welcome.
ਹਾਂਜੀ, ਓਕੇ।